ਸਵੱਛਤਾ ਦਾ ਸੁਨੇਹਾ ਦਿੰਦੇ ਕੌਮਾਂਤਰੀ ਪਖਾਨਾ ਦਿਵਸ ਮੌਕੇ ਕਈ ਸਮਾਜਿਕ ਸੰਸਥਾਵਾਂ ਅਤੇ ਅਦਾਰਿਆਂ ਵੱਲੋਂ ਸਮਾਗਮ ਕਰਵਾਏ ਗਏ। ਇਸ ਦਿਹਾੜੇ ਦਾ ਮੰਤਵ ਆਲਮੀ ਪੱਧਰ ਤੇ ਸਾਰਿਆਂ ਲਈ ਸੁਰੱਖਿਅਤ ਅਤੇ ਸਾਫ਼ ਸੁਥਰੇ ਪਖਾਨਿਆਂ ਦੀ ਉਪਲਬਧਤਾ ਨੂੰ ਯਕੀਨੀ ਬਣਾਉਣਾ ਹੈ ਅਤੇ ਇਸ ਬਾਰੇ ਜਾਗਰੂਕਤਾ ਫੈਲਾਉਣਾ ਹੈ। ਸੰਯੁਕਤ ਰਾਸ਼ਟਰ ਵੱਲੋਂ ਐਲਾਨਿਆ ਗਿਆ ਇਹ ਦਿਹਾੜਾ ਉਹਨਾਂ ਲੋਕਾਂ ਲਈ ਸਵੱਛਤਾ ਦੀ ਮੰਗ ਕਰਦਾ ਹੈ, ਜਿਹੜੇ ਸਾਫ਼ ਸਫਾਈ ਅਤੇ ਪਖਾਨੇ ਜਿਹੀਆਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਨੇ। ਕੌਮਾਂਤਰੀ ਪਖਾਨਾ ਦਿਵਸ ਮੌਕੇ ਆਵਾਸ ਅਤੇ ਸ਼ਹਿਰੀ ਮਾਮਲਿਆਂ ਬਾਰੇ ਮੰਤਰਾਲੇ ਵੱਲੋਂ ਵਿਸ਼ਵ ਪਖਾਨਾ ਸੰਮੇਲਨ 2025 ਦੀ ਅੱਜ ਨਵੀਂ ਦਿੱਲੀ ਵਿਖੇ ਆਰੰਭਤਾ ਕੀਤੀ ਗਈ। ਸਵੱਛਤਾ ਦੇ ਮੁੱਦਿਆਂ ਨੂੰ ਵਿਚਾਰਨ ਲਈ 21 ਨਵੰਬਰ ਤੱਕ ਚੱਲਣ ਵਾਲੇ ਇਸ ਸੰਮੇਲਨ ਦੇ ਅੱਜ ਪਹਿਲੇ ਦਿਨ ਕੇਂਦਰੀ ਮੰਤਰੀਆਂ ਮਨੋਹਰ ਲਾਲ ਖੱਟੜ ਅਤੇ CR Patil ਨੇ ਸੰਬੋਧਨ ਕੀਤਾ। ਆਵਾਸ ਅਤੇ ਸ਼ਹਿਰੀ ਮਾਮਲਿਆਂ ਬਾਰੇ ਮੰਤਰੀ ਮਨੋਹਰ ਲਾਲ ਖੱਟੜ ਨੇ ਸੰਮੇਲਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਲ 2030 ਤੱਕ ਸੈਨੀਟੇਸ਼ਨ ਅਤੇ ਸਾਫ਼ ਸੁਥਰੇ ਪਾਣੀ ਦੇ ਟੀਚੇ ਨੂੰ ਹਾਸਲ ਕਰਨ ਲਈ ਕੰਮ ਕੀਤਾ ਜਾ ਰਿਹਾ ਹੈ।
आज बहुत ही एक ऐतिहासिक और सुंदर दिवस है, World Toilet Day, 19th of November in 2001. The day was established first time in Singapore and it is 25th year of this campaign. So first of all, I would welcome हमारे केंद्रीय जल शक्ति मंत्री श्री CR Patil ji, Shri Ashok के मीणा जी, सचिव पेयजल एवं स्वच्छता विभाग, जल शक्ति मंत्रालय, Mr. David M. David Maluga, Deputy Minister of Water and Sanitation, South Africa.
Patil ਨੇ ਕਿਹਾ ਕਿ ਸਮੁੱਚੇ ਦੇਸ਼ ਵਿੱਚ 12 ਕਰੋੜ ਪਖਾਨੇ ਬਣਾਏ ਗਏ ਨੇ, ਜਿਸ ਨਾਲ 60 ਕਰੋੜ ਤੋਂ ਵੱਧ ਲੋਕਾਂ ਨੂੰ ਖੁੱਲ੍ਹੇ ਵਿੱਚ ਸ਼ੌਚ ਤੋਂ ਮੁਕਤੀ ਮਿਲੀ ਹੈ। ਜਲ ਸ਼ਕਤੀ ਮੰਤਰੀ ਨੇ ਕਿਹਾ ਕਿ ਡਾਇਰੀਆ ਦੀ ਵਜ੍ਹਾ ਨਾਲ ਬੱਚਿਆਂ ਦੀ ਮੌਤ ਦਰ ਵਿੱਚ ਵੀ ਕਮੀ ਆਈ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨੇ ਇਸ ਮੁਹਿੰਮ ਨੂੰ ਜਨ ਅੰਦੋਲਨ ਦਾ ਰੂਪ ਦਿੱਤਾ ਹੈ।
समिट है, मुझे लगता है कि आने वाले दिनों में इससे और ज़्यादा जागरूकता फैलाने में बहुत बड़ा उपयोगी होगा। जो स्वच्छता की बात के ऊपर माननीय प्रधानमंत्री श्री नरेंद्र मोदी साहब ने जिस तरह से काम किया है, करीब 12 करोड़ टॉयलेट बना दिए गए हैं। पानी के लिए भी करीब 15 करोड़ घरों में स्वच्छ पानी दिया गया है। तो स्वच्छता में भी हम टॉयलेट को, पानी को अलग नहीं कर सकते। और पहली बार पूरी दुनिया में कोई एक देश में 12 करोड़ टॉयलेट का निर्माण करना और 15 करोड़ घरों में पानी देना, ये अपने आप में एक ऐतिहासिक कदम है। ये हमारी।